ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ, ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਬਈ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਨਾਮ ਆਪਣਾ ਜੀ।
ਠੀਕ ਹੋ ਬਾਈ ਜੀ, ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਹੈ ਜੀ ਆਪਣਾ?
ਆਪਣਾ ਗਊਸ਼ਾਲਾ ਨੇੜੇ ਘਰ ਆ ਜੀ।
ਬਾਈ ਦਾ ਗਊਸ਼ਾਲਾ ਦੇ ਨਜ਼ਦੀਕ ਘਰ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਬਾਈ ਦਾ ਨੰਬਰ ਹੀ ਹੈ। ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਬਾਈ ਜੀ, ਆਪਣਾ ਵਪਾਰ ਲਾਈਨ ਦਾ ਕੰਮ ਹੈ ਕਿ ਘਰ ਦੇ ਪਸ਼ੂ ਹੁੰਦੇ ਜੀ?
ਘਰ ਦੇ ਜੀ।
ਤੇ ਕੀ ਡਿਟੇਲ ਆ ਵੈੜ ਦੀ ਜੀ, ਦੱਸੋ ਮਾੜਾ ਜਿਹਾ।
ਪਹਿਲਣ ਵੈੜ ਆ, ਚਾਰ ਦੰਦ ਆ ਬਾਈ।
ਠੀਕ ਹੋ ਜੀ।
ਤੇ ਇਸ ਟਾਈਮ 24 ਲੀਟਰ ਦੁੱਧ ਤਿਆਰ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
10 ਕੁ ਦਿਨ ਹੋ ਗਏ।
10 ਦਿਨ ਹੋ ਗਏ ਬਾਈ ਸੂਈ ਨੂੰ। ਆ ਮਗਰ ਬੱਚਾ ਕੀ ਹੈ ਜੀ?
ਵੱਛੀ ਹੈ ਜੀ।
ਮਗਰ ਬਾਈ ਵੱਛੀ ਬਹੁਤ ਜ਼ਿਆਦਾ ਸੋਹਣੀ ਆ, ਤੁਸੀਂ ਦੇਖ ਹੀ ਸਕਦੇ ਹੋ। ਸੀਮਨ ਪਤਾ ਕਿਹੜਾ ਲੱਗਾ ਹੋਇਆ ਜੀ?
ਇਹਦੇ ਯਾਰ ਫਰੂਟ ਦਾ ਲਗਾ, ABS ਦਾ ਫਰੂਟ ਵੀ ਉਹ ਲੱਗਿਆ ਹੋਇਆ।
ਠੀਕ ਹੋ ਜੀ, ਕਨਫਰਮ ਨਹੀਂ ਥੋੜਾ। ਬਾਈ ਜੀ, ਪਹਿਲਣ ਵੈੜ ਆ ਤੇ 10-12 ਦਿਨ ਹੋ ਗਏ ਸੂਈ ਨੂੰ।
ਚਾਰ ਦੰਦ।
ਚਾਰ ਦੰਦ ਆ। 24 ਲੀਟਰ ਦੁੱਧ ਤਿਆਰ ਆ ਜੀ?
ਹਾਂ, 24।
24 ਲੀਟਰ ਦੁੱਧ ਤਿਆਰ ਆ ਬਾਈ। ਦੋ ਟਾਈਮ ਚਵਾਈ ਕਰੋ, ਚਾਰ ਟਾਈਮ ਚਵਾਈ ਕਰੋ, ਤੁਹਾਡੇ ਤੇ ਆ। ਹਵਾਨਾ ਤੁਸੀਂ ਵੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ। ਥੋੜਾ ਪਸ਼ੂ ਡਰ ਜਾਂਦਾ ਬਾਈ ਕੈਮਰੇ ਤੋਂ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ, ਸ਼ਾਨਦਾਰ ਆ, ਬਹੁਤ ਜ਼ਿਆਦਾ ਸ਼ਾਨਦਾਰ ਆ। ਨਗੀਨਾ ਹੀ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ। ਥਣਾਂ ਦੀ ਕੁਆਲਿਟੀ ਬਹੁਤ ਵਿੱਥੀ ਤੇ ਥਣ ਸੋਹਣਾ ਥਣ ਲੱਗਿਆ ਹੋਇਆ। ਮੂੰਹ ਮੱਥੇ ਹੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ ਵੀਰੇ। ਦੇਖ ਸਕਦੇ ਹੋ ਪ੍ਰਿੰਟ ਸੋਹਣਾ। ਬਾਈ ਕੱਢ ਲਾ ਬਾਹਰ, ਤੋਰਾ ਵਿਖਾ ਦਈਏ ਬਾਈ। ਪਹਿਲਣ ਵੈੜ ਆ ਵੀਰੇ, 24 ਲੀਟਰ ਦੁੱਧ ਤਿਆਰ ਆ, 10 ਦਿਨ ਹੋ ਗਏ ਸੂਈ ਨੂੰ। ਮਗਰ ਆਹ ਇਹਦੇ ਵੱਛੀ ਆ। ਰੰਗ ਰੂਪ ਦੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਆ ਵੀਰੇ, ਬਹੁਤ ਸੋਹਣਾ ਪ੍ਰਿੰਟ ਆ। ਥੋੜਾ ਪਸ਼ੂ ਬਈ ਡਰ ਜਾਂਦਾ। ਤੋਰਾ ਤੁਸੀਂ ਦੇਖ ਸਕਦੇ ਹੋ, ਥੋੜਾ ਪਸ਼ੂ ਡਰ ਜਾਂਦਾ ਬਈ ਕੈਮਰੇ ਤੋਂ। ਥੱਲੋਂ ਬਹੁਤ ਸਾਫ ਆ ਵੀਰੇ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸ਼ਾਨਦਾਰ ਆ। ਸੋਹਣਾ ਥਣ ਆ ਵੀਰੇ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ। ਆਹ ਬਈ ਇਹਦੀ ਵੱਛੀ ਆ, ਬਹੁਤ ਸੋਹਣੀ ਵੱਛੀ ਆ। ਤੇ ਬਾਈ ਜੀ, ਕੀ ਮੁੱਲ ਕਰਦੇ ਆ ਆਪਾਂ ਇਹਦਾ?
ਮੁੱਲ 70,000 ਆ ਬਈ।
70,000 ਰੁਪਇਆ ਬਾਈ ਡਿਮਾਂਡ ਕਰਦੇ ਆ। ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ?
ਥੋੜਾ ਬਹੁਤਾ ਹੋ ਜਾਊਗਾ।
ਥੋੜਾ ਬਹੁਤਾ ਘਰੇ ਆਏ ਗਿਆ ਤਾਂ ਬਾਈ ਮਾਣ ਤਾਨ ਹੋ ਜੂ। 70,000 ਰੁਪਇਆ ਬਾਈ ਡਿਮਾਂਡ ਕਰਦੇ ਆ। ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
9501449533।
ਇੱਕ ਵਾਰ ਫੇਰ ਬੋਲ ਦਿਓ ਜੀ।
9501449533।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ। ਇਹ ਬਾਈ ਦਾ ਬੱਚਾ, ਵੱਛੀ ਆ ਬਾਈ ਜੀ ਮਗਰ।